ਰਾਏਕੋਟ ਦੇ ਐਸਡੀਐਮ ਦਫ਼ਤਰ ਵਿਖੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਚਰਨ ਸਿੰਘ ਨੂਰਪੁਰਾ ਅਤੇ ਹੋਰਨਾਂ ਦੀ ਅਗਵਾਈ ਹੇਠ ਉੱਘੇ ਆਲੋਚਕ Malwinder Singh Mali ਨੂੰ ਪੰਜਾਬ ਸਰਕਾਰ ਵੱਲੋਂ ਗ੍ਰਿਫਤਾਰ ਕਰਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਇਹਨਾਂ ਆਗੂਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਆਖਿਆ ਕਿ ਸੋਸ਼ਲ ਮੀਡੀਆ ਉੱਪਰ ਕਿਸੇ ਆਗੂ ਵੱਲੋਂ ਕੋਈ ਸਰਕਾਰ ਖਿਲਾਫ ਪੋਸਟ ਪਾਉਣ ਤੇ ਉਸ ਨੂੰ ਝੂਠੇ ਕੇਸ ਤਹਿਤ ਗ੍ਰਿਫਤਾਰ ਕਰਨਾ ਬਿਲਕੁਲ ਗਲਤ ਹੈ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਰਾਏਕੋਟ ਪ੍ਰਧਾਨ।
ਅੱਜ ਕਿਸ ਸੰਬੰਧ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ?
ਅੱਜ ਅਸੀਂ ਸਾਡੀ ਜਥੇਬੰਦੀ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਜੋ ਐਸਡੀਐਮ ਦਫ਼ਤਰ, ਤਹਿਸੀਲਾਂ ਤੇ ਡੀਸੀ ਦਫ਼ਤਰਾਂ ਤੇ ਸਰਕਾਰ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ, ਜਿਹੜੇ ਕਿ ਪਿਛਲੇ 3 ਦਿਨ ਪਹਿਲਾਂ Malwinder Singh Mali, ਜੋ ਕਿ ਇੱਕ ਬੁੱਧੀਜੀਵੀ ਇਨਸਾਨ ਨੇ, ਜਿਨ੍ਹਾਂ ਨੇ ਹਮੇਸ਼ਾ ਜਦੋਂ ਵੀ ਚਾਹੇ ਖੇਤੀ ਕਾਲੇ ਕਾਨੂੰਨ ਆਏ ਆ ਜਾਂ ਜਦੋਂ ਵੀ ਕਿਸੇ ਜ਼ਬਰ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਉਹ ਬੋਲਦੇ ਨੇ, ਲੋਕਾਂ ਨੂੰ ਜਾਗਰੂਕ ਕਰਦੇ ਨੇ ਤੇ ਲੋਕਾਂ ਨੂੰ ਆਪਣੇ ਹੱਕਾਂ ਲਈ ਉਹ ਦੱਸਦੇ ਨੇ ਕਿ ਸਰਕਾਰ ਤੁਹਾਡੇ ਆਹ ਹੱਕਾਂ ਤੇ ਡਾਕੇ ਮਾਰ ਰਹੀ ਆ। ਤੇ ਉਸ ਆਗੂਆਂ ਦੇ ਉੱਤੇ ਜੋ ਪੰਜਾਬ ਸਰਕਾਰ ਨੇ ਪਿਛਲੇ ਦਿਨੀ ਸੀਆਈ ਮੋਹਾਲੀ ਨੇ ਆ ਕੇ ਉਹਨਾਂ ਨੂੰ ਘਰੋਂ ਗ੍ਰਿਫਤਾਰ ਕੀਤਾ ਕਿ ਤੁਹਾਡੇ ਤੇ ਜੀ ਪਰਚਾ ਦਰਜ ਹੋ ਗਿਆ ਵਾ, FIR ਕੱਟੀ ਗਈ ਕਿ ਤੁਸੀਂ ਸਰਕਾਰ ਦੇ ਖਿਲਾਫ ਕੋਈ ਪੋਸਟ ਸ਼ੇਅਰ ਕੀਤੀ ਆ। ਪਰ ਗੱਲ ਇਹ ਸਰਾਸਰ ਧੱਕਾ ਵਾ। ਜਿਹੜਾ ਕੋਈ ਵੀ ਇਨਸਾਨ ਜੇ ਇਹ ਤਾਂ ਫਿਰ ਉਹੀ ਜਿਹੜੇ ਤਿੰਨੇ ਫੌਜਦਾਰੀ ਕਾਨੂੰਨ ਲਾਗੂ ਕੀਤੇ ਨੇ, ਕਰ ਰਹੇ ਆ ਕਿ ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲੂ ਜਾਂ ਸਰਕਾਰ ਦੇ ਖਿਲਾਫ ਪੋਸਟ ਪਾਊਗਾ ਕਿ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕ ਦੇਣਗੇ। ਇਹ ਇੱਥੇ ਨਹੀਂ ਮਸਲਾ ਹੱਲ ਹੋਣਾ, ਇਹ ਇੱਥੇ ਲਾਗੂ ਨਹੀਂ ਹੋਣ ਦੇਣੇ। ਇਸ ਕਰਕੇ ਅਸੀਂ ਉਹ ਲੋਕਾਂ ਦੀ ਆਵਾਜ਼ ਆ Malwinder Singh Mali, ਲੋਕਾਂ ਦਾ ਜਾਇਆ ਵਾ, ਜਿਹੜੇ ਸਾਡੇ ਹੱਕਾਂ ਤੇ ਸਾਡੇ ਹੱਕਾਂ ਲਈ ਸਾਨੂੰ ਜਾਗਰੂਕ ਕਰਾਉਂਦੇ ਆ। ਅੱਜ ਅਸੀਂ ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦੀ ਰਿਹਾਈ ਦੇ ਲਈ ਅੱਜ ਅਸੀਂ ਐਸਡੀਐਮ ਦਫ਼ਤਰਾਂ ਦੇ ਉੱਤੇ ਮੰਗ ਪੱਤਰ ਦਿੱਤੇ ਆ। ਤੇ ਆਉਣ ਵਾਲੇ ਦਿਨਾਂ 'ਚ ਜੇ ਜਲਦੀ ਤੋਂ ਜਲਦੀ ਉਹਨੂੰ ਰਿਹਾ ਨਾ ਕੀਤਾ ਗਿਆ ਤਾਂ ਪੰਜਾਬ ਦੇ ਵਿੱਚ ਵੱਡੇ ਮੋਰਚੇ ਲੱਗਣਗੇ। ਇਹ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਅੱਜ ਉਹਨਾਂ ਦੇ ਹਾਂ ਦਾ ਨਾਅਰਾ ਮਾਰਿਆ ਵਾ ਕਿ ਉਸ ਆਗੂ ਨੂੰ ਰਿਹਾ ਕੀਤਾ ਜਾਵੇ ਜਲਦੀ ਤੋਂ ਜਲਦੀ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪ੍ਰਦਰਸ਼ਨ ਹੋਣਗੇ ਜੀ।
ਚਰਨ ਸਿੰਘ ਨੂਰਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਅਸੀਂ ਜਿਹੜਾ ਐਕਸ਼ਨ ਕੀਤਾ ਹੈ, ਅਸੀਂ ਧਰਨਾ ਮਾਰਨ ਉਪਰੰਤ ਮਾਰਚ ਕੀਤਾ ਹੈ, ਕਿਉਂਕਿ ਪਿਛਲੇ ਦਿਨੀ ਜਿਹੜਾ ਇੱਕ ਉੱਘਾ ਚਿੰਤਕ ਹੈ, ਲੋਕਾਂ ਦੀ ਗੱਲ ਕਰਦਾ ਹੈ, ਮਾਲਵਿੰਦਰ ਮਾਲੀ, ਉਸ ਨੂੰ ਚੰਡੀਗੜ੍ਹ ਦੀ ਪੁਲਿਸ ਨੇ ਉਹਦੇ ਘਰੋਂ ਗ੍ਰਿਫਤਾਰ ਕੀਤਾ, ਕੇਸ ਪਾਇਆ, ਜੇਲ੍ਹ ਡੱਕਿਆ। ਅਸੀਂ ਬੀਕੇਯੂ ਏਕਤਾ ਉਗਰਾਹਾਂ, ਸਾਡਾ ਪਹਿਲਾ ਹੀ ਫੈਸਲਾ ਕਿ ਜਦੋਂ ਵੀ ਕਿਸੇ ਵਿਅਕਤੀ ਤੇ ਸਰਕਾਰਾਂ ਜ਼ਬਰ ਕਰਦੀਆਂ ਨੇ ਜਾਂ ਡਾਢੇ ਜ਼ਬਰ ਕਰਦੇ ਆ, ਜਗਰੂ ਹੈਂਕੜ ਵਾਲੇ ਲੋਕ ਜ਼ਬਰ ਕਰਦੇ ਆ, ਤੇ ਅਸੀਂ ਉਹਦੇ ਪੱਖ 'ਚ ਸਾਡਾ ਨਾਅਰਾ ਮਾਰਦੇ ਆ। ਇਹ ਸਾਡੀ ਜਥੇਬੰਦੀ ਦਾ ਮੁੱਢਲਾ ਏਜੰਡਾ ਹੈ। ਉਹਦੇ ਤਹਿਤ ਅੱਜ ਅਸੀਂ ਮੰਗ ਕੀਤੀ ਹੈ ਕਿ ਮਾਮਲੇ ਮਾਲੀ ਨੂੰ ਤੁਰੰਤ ਰਿਹਾ ਕੀਤਾ ਜਾਵੇ। ਅਗਰ ਜੇ ਪੰਜਾਬ ਸਰਕਾਰ, ਕੇਂਦਰ ਸਰਕਾਰ ਇਹ ਗੱਲ ਨਹੀਂ ਸੁਣਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੱਡੇ ਪ੍ਰਦਰਸ਼ਨਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉਹ ਵਿਅਕਤੀ ਲੋਕਾਂ ਦੀ ਗੱਲ ਰੱਖਦਾ ਸੀ। ਉਸ ਵਿਅਕਤੀ ਨੇ ਦਿੱਲੀ ਘੋਲ ਦੌਰਾਨ ਜਿੰਨਾ ਵੀ ਸੰਘਰਸ਼ ਚੱਲਿਆ, ਉਹਨੂੰ ਬਹੁਤ ਬਾਖੂਬੀ ਨਾਲ ਲੋਕਾਂ 'ਚ ਪੇਸ਼ ਕੀਤਾ ਤੇ ਇਸੇ ਕਰਕੇ ਹੀ ਉਹ ਕੇਂਦਰ ਦੀ ਸਰਕਾਰ ਦੇ ਅੱਖ ਦੇ ਵਿੱਚ ਰੜਕਦਾ ਸੀ ਤੇ ਉਹਨਾਂ ਨੇ ਉਹ ਜਿਹੜਾ ਰੋੜ ਆ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਇਹ ਤਹੱਈਆ ਕੀਤਾ ਕਿ ਅਸੀਂ ਕਿਸੇ ਵੀ ਹਾਲਤ 'ਚ ਕਿਸੇ ਬੁੱਧੀਜੀਵੀ ਨੂੰ ਇਸ ਤਰ੍ਹਾਂ ਚੱਕ ਕੇ ਜੇਲ੍ਹੀਂ ਡੱਕਣਾ ਨਹੀਂ ਦਿਆਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦਾ ਜ਼ਬਰ ਜਿਹੜਾ ਉਹ ਅਸੀਂ ਵਾਪਸ ਪਿੱਛੇ ਧੱਕਾਂਗੇ। ਧੰਨਵਾਦ।